ਗੁਰਵੰਤ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਆ ਨੀਲੀ ਰਾਵੀ ਦੀ ਝੋਟੀ ਕਿਹੜਾ ਸੂਆ ਆਪਣੀ?
ਇਹ ਦੂਜਾ ਸੂਆ ਸੂਈ ਜੀ ਅੱਜ ਰਾਤ ਦੀ।
ਰਾਤ ਦੀ ਸੂਈ ਆ, ਤੜਕੇ ਜੇਰ ਜੂਰ ਪਾਤੀ, ਓਕੇ ਰਿਪੋਰਟ, ਕੱਟੀ ਨੂੰ ਜਨਮ ਦੇਤਾ ਨੀਲੀ ਰਾਵੀ ਦੀ।
ਹਾਂਜੀ, ਕੱਟੀ ਨੂੰ ਜਨਮ ਦਿੱਤਾ ਇਹਨੇ।
ਵੀਡੀਓ 'ਚ ਧਾਰਾਂ ਧੂਰਾਂ ਵਿਖਾਤੀਆਂ, ਬੜੀ ਖਰੀ ਆ।
ਹਾਂਜੀ।
ਓਕੇ, ਤੇ ਆ?
ਇਹ ਵੀ ਦੂਜਾ ਸੂਆ ਸੂਈ ਜੀ, ਇਹਨੂੰ ਇਹ ਅੱਜ ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ ਸੂਈ ਨੂੰ ਹੋ ਗਿਆ, ਬੜੇ ਚੰਗੇ ਦੁੱਧ ਦੀ ਮਾਲਕਣ ਮੈਂਹ।
ਹਾਂਜੀ।
ਕਿਆ ਬਾਤ ਆ।
ਇਹਦੇ ਥੱਲੇ ਕੋਈ 9-10 ਕਿਲੋ ਦੀ ਰੇਂਜ ਚ ਬੋਲਾ ਹੋਊ।
ਕਾ ਓੜਾ ਬੰਨਾ ਹੀ ਨਹੀਂ ਕੋਈ।
ਹਾਂਜੀ।
ਆ ਪਹਿਲਣ ਆ ਗਈ।
ਹਾਂਜੀ, ਇਹ ਪਹਿਲਣ ਕੱਟੀ।
ਜਮਾਂ ਹੀ ਮੁਫਤੋ ਮੁਫਤੀ ਦੇ ਭਾਅ ਵਾਲੀ ਆ, ਹਨਾ?
ਇਹ 85,000 ਦੀ ਅੱਗੇ ਦੇ ਦੇਣੀ।
85,000 ਦੀ।
8 ਕਿਲੋ ਬੋਲਾ ਹੋਣਾ ਇਸ ਟਾਈਮ ਤਿਆਰ।
ਕਿਆ ਬਾਤ, 8 ਕਿਲੋ ਬੋਲਾ ਵੀ ਆ ਤੇ ਮਗਰ ਕੱਟਾ ਤੇ ਕੋਈ ਓੜਾ ਬੰਨਾ ਨਹੀਂ। ਤੇ ਇਹਦਾ?
ਇਹ ਵੀ ਅੱਜ ਤੀਜਾ ਦਿਨ ਦੀ ਸੂਈ ਜੀ ਮੈਂਹ।
ਓਕੇ।
ਕੋਈ ਤੀਜਾ ਸੂਆ ਮੰਨ ਲੇ, ਕੋਈ ਚੌਥਾ ਮੰਨ ਲੇ।
ਠੀਕ ਆ।
8 ਕਿਲੋ ਦੀ ਰੇਂਜ ਚ ਬੋਲਾ ਹੋਣਾ ਇਸ ਟਾਈਮ।
ਦੇ ਦੇਣੀ ਆ 75,000 ਦੀ।
75,000 ਦੀ, 11-12 ਕਿਲੋ ਦੁੱਧ ਭਰ ਦੇਗੀ।
ਓਕੇ, ਤੇ ਆ ਚਾਰ ਦੰਦ, ਦੂਜਾ ਸੂਆ?
ਹਾਂਜੀ, ਦੂਜਾ ਸੂਆ ਕੱਟੀ ਸੂਣੀ ਹੈ, ਦਿਨ 10 ਲੈਂਦੀ।
ਧੰਨਵਾਦ, ਸ਼ਾਰਟ।